ਮੋਹਿ ਕਿਰਪਾ ਧਾਰੇ। ਸੇਵਾ ਕਛੂ ਨ ਜਾਣੋ ਨੀਚ ਮੂਰਖਾਰੇ। ਮਾਣ ਕਰੂੰ ਤੁਧ ਉਪਰੇ। ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਦ ਭੂਲਤੇ, ਤੁਮ ਬਖਸ਼ਣ ਹਾਰੇ। ਜੀ ਕਾਲ ਬਲੀ ਹੈ, ਸੀਨੇ ਮਾਰਦੇ ਗਲੇਲੇ। ਬਲੀ ਹੈ, ਸੀਨੇ ਮਾਰਦਾ ਗਲੇਲੇ। ਕਾਲ ਬਲੀ ਹੈ,
ਸੀਨੇ ਮਾਰਦਾ ਗਲੇਲੇ।
ਕਾਲ ਬਲੀ ਹੈ,
ਸੀਨੇ ਮਾਰਦਾ ਗਲੇਲੇ। ਬਲੀ ਨੇ ਸੀਨੇ ਮਾਰਦਾ ਗਲੀਲੇ। ਕਲੀ ਨੇ ਸੀਨੇ ਮਾਰਦਾ ਗਲੀਲੇ।
ਕਾਲ ਬਲੀ ਹੈ, ਸੀਨੇ ਮਾਰਦੇ ਗਲੇਲੇ। ਬਲੀ ਹੈ, ਸੀਨੇ ਮਾਰਦਾ ਗਲੇਲੇ।
ਕਾਲ ਬਲੀ ਹੈ, ਸੀਨੇ ਮਾਰਦਾ ਗਲੇਲੇ। ਕਾਲ ਬਲੀ ਹੈ, ਸੀਨੇ ਮਾਰਦਾ ਗਲੇਲੇ। ਬਲੀ ਹੈ, ਸੀਨੇ ਮਾਰਦਾ ਗਲੇਲੇ। ਕਲੀ ਵਾਲ
ਹੈ, ਸੀਨੇ ਮਾਰਦਾ
ਗਲੇਲੇ।
ਓ ਮਾਰਦਾ ਗਲੇਲੇ, ਸੀਨੇ ਮਾਰਦਾ ਗਲੇਲੇ। ਓ ਮਾਰਦਾ ਗਲੇਲੇ, ਮਾਰਦਾ ਗਲੇਲੇ।
ਸੀਨੇ ਮਾਰਦਾ ਗਲੇਲੇ, ਸੀਨੇ ਮਾਰਦਾ ਗਲੇਲੇ। ਸੀਨੇ ਮਾਰਦਾ ਗਲੇਲੇ,
ਸੀਨੇ ਮਾਰਦਾ ਗਲੇਲੇ।
ਓ ਮਾਰਦਾ ਗਲੇਲੇ, ਸੀਨੇ ਮਾਰਦਾ ਗਲੇਲੇ। ਓ ਮਾਰਦਾ ਗਲੇਲੇ, ਸੀਨੇ ਮਾਰਦਾ ਗਲੇਲੇ।
ਓ ਮਾਰਦਾ ਗਲੇਲੇ, ਸੀਨੇ ਮਾਰਦਾ, ਓਹੋ। ਓ ਤਾਂ ਮਾਰਦਾ ਗਲੇਲੇ, ਮਾਰਦਾ ਗਲੇਲੇ।
ਓ ਸੀਨੇ ਮਾਰਦਾ ਗਲੇਲੇ, ਸੀਨੇ ਮਾਰਦਾ ਗਲੇਲੇ। ਸੀਨੇ ਮਾਰਦਾ ਗਲੇਲੇ,
ਸੀਨੇ ਮਾਰਦਾ ਗਲੇਲੇ।
ਮਾਰਦਾ ਗਲੇਲੇ, ਸੀਨੇ ਮਾਰਦਾ ਗਲੇਲੇ। ਓ ਮਾਰਦਾ ਗਲੇਲੇ, ਸੀਨੇ ਮਾਰਦਾ ਗਲੇਲੇ।
ਕਾਲ ਬਲੀ ਹੈ, ਸੀਨੇ ਮਾਰਦਾ ਗਲੇਲੇ। ਬਲੀ ਹੈ, ਸੀਨੇ ਮਾਰਦਾ ਗਲੇਲੇ।
ਓ ਕਾਲ ਬਲੀ ਹੈ, ਸੀਨੇ ਮਾਰਦਾ ਗਲੇਲੇ।
ਕਾਲ ਬਲੀ ਹੈ, ਸੀਨੇ ਮਾਰਦਾ ਗਲੇਲੇ।
ਬਲੀ ਹੈ, ਸੀਨੇ ਮਾਰਦਾ ਗਲੇਲੇ। ਕਾਲ ਬਲੀ ਹੈ, ਸੀਨੇ ਮਾਰਦਾ ਗਲੇਲੇ।
ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਸਵਾਰੀ ਗੁਰੂ ਪਿਆਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ, ਜਿਤਨੇ ਵੀ ਮਾਈ ਭਾਈ, ਭਾਈ ਕਰਮ ਸਿੰਘ ਜੀਆਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਦੂਰੋਂ ਨੇੜਿਓਂ ਚੱਲ ਕੇ ਸਾਹਿਬੇ ਕਮਾਲ ਦੋ ਜਹਾਨ ਵਾਲੀ ਸਾਰੀ ਦੁਨੀਆ ਦੇ ਸਾਂਝੇ ਰਹਿਬਰ ਪ੍ਰਤੱਖ ਸਤਿਗੁਰੂ, ਚਵਰਾਂ ਛਤਰਾਂ ਤਖਤਾਂ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋ ਰਹੇ ਹੋ। ਉੱਤਮ ਅਤੇ ਸਵੱਲੇ ਕਰਮ ਨੇ। ਸਤਿਗੁਰੂ ਬਾਣੀ ਵਿੱਚ ਬਚਨ ਕਰਦੇ ਨੇ, ਜੋ ਆਇਆ ਸੋ ਚੱਲਸੀ। ਜਿਹੜਾ ਜੋ ਸ਼ਬਦ ਹੈ, ਬਹੁ ਬਚਨ ਹੈ। ਮਹਾਰਾਜ ਕਹਿੰਦੇ, ਜੋ ਆਇਆ, ਜੋ ਵੀ ਆਇਆ, ਸੋ ਚੱਲਸੀ, ਸਾਰੇ ਚਲਾਇਮਾਨ, ਪਰੋ ਆਜ ਕੈ ਕਾਲ। ਜਿਹੜੀ ਚੀਜ਼ ਸੰਸਾਰ ਦੇ ਉੱਤੇ ਪੈਦਾ ਹੋਈ ਹੈ, ਉਹਨੇ ਇੱਕ ਦਿਨ ਜ਼ਰੂਰ ਵਿਨਸਣਾ ਹੈ। ਦੇਖੋ, ਚਾਰ ਖਾਣੀਆਂ 'ਚ ਜੀਵ ਪੈਦਾ ਹੁੰਦੇ ਨੇ, ਅੰਡਜ, ਜੇਰਜ, ਸੇਤਜ, ਉਤਭੁਜ, ਇਹ ਤੇਰੀ ਸਭ ਮਾਇਆ। ਇਸ ਮਾਇਆ ਦੁਆਰੇ ਅੰਡਜ ਆਂਡਿਆਂ ਤੋਂ ਪੈਦਾ ਹੋਣ ਵਾਲੇ ਜੀਵ, ਜੇਰਜ ਜੇਰ ਤੋਂ ਪੈਦਾ ਹੋਣ ਵਾਲੇ ਜੀਵ, ਸੇਤਜ ਪਸੀਨੇ ਤੋਂ ਪੈਦਾ ਹੋਣ ਵਾਲੇ ਜੀਵ, ਉਤਭੁਜ ਵਿੱਚ ਤਮਾਮ ਬਨਸਪਤੀ ਆ ਜਾਂਦੀ। ਮਹਾਰਾਜ ਕਹਿੰਦੇ, ਜਿਹੜੀਆਂ ਜਿਹੜੀਆਂ ਚੀਜ਼ਾਂ ਸੰਸਾਰ ਦੇ ਉੱਤੇ ਪੈਦਾ ਹੋਈਆਂ ਨੇ, ਭਾਵੇਂ ਕੋਈ ਜੀਵ ਪੈਦਾ ਹੋਇਆ, ਭਾਵੇਂ ਮਨੁੱਖ ਪੈਦਾ ਹੋਇਆ, ਭਾਵੇਂ ਪਸ਼ੂ ਪੈਦਾ ਹੋਇਆ, ਭਾਵੇਂ ਪੰਛੀ ਪੈਦਾ ਹੋਇਆ, ਇੱਕ ਨਾ ਇੱਕ ਦਿਨ ਉਹਨੇ ਜਾਣਾ ਹੈ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ, ਛਿਨ ਛਿਨ ਅਉਧ ਬਿਹਾਤ ਹੈ, ਫੂਟੇ ਘਟ ਜਿਉ ਪਲ। ਚੇਤਨਾ ਹੈ ਤੋ ਚੇਤ ਲੈ। ਨਿਸ ਦਿਨ ਮੈਂ ਪ੍ਰਾਨੀ ਛਿਨ ਛਿਨ ਅਉਧ ਬਿਹਾਤ ਹੈ। ਗੁਰੂ ਤੇਗ ਬਹਾਦਰ ਜੀ ਕਹਿੰਦੇ, ਥੋੜ੍ਹੀ ਥੋੜ੍ਹੀ ਕਰਕੇ ਉਮਰ ਘਟਦੀ ਜਾਂਦੀ ਹੈ। ਦਿਨ ਤੇ ਪਹਿਰ, ਪਹਿਰ ਤੇ ਘਰੀਆ, ਆਪ ਕਟੈ ਤਨ ਛੀਜੈ। ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਵਿਧ ਕੀਜੈ। ਕਾਲ ਰੂਪੀ ਸ਼ਿਕਾਰੀ ਸਾਧ ਸੰਗਤ ਟੋਲਦਾ ਫਿਰਦਾ ਹੈ। ਉਹ ਪਤਾ ਨਹੀਂ ਕਿਹੜੇ ਵੇਲੇ ਆ ਕੇ ਝਪਟ ਮਾਰ ਲਵੇ। ਐਸੋ ਇਹੋ ਸੰਸਾਰ ਪੇਖਣਾ, ਰਹਿਣ ਨਾ ਕੋਊ ਪਈ ਹੈ ਰੇ। ਕਬੀਰ ਜੀ ਕਹਿੰਦੇ, ਇੱਥੇ ਕੋਈ ਚੀਜ਼ ਨਹੀਂ ਹੈ ਜੋ ਸਥਿਰ ਰਹਿਣ ਵਾਲੀ ਹੈ। ਪਰ ਅਸੀਂ ਦਾਅਵੇ ਬਹੁਤ ਵੱਡੇ ਵੱਡੇ ਕੀਤੇ ਹੋਏ ਨੇ, ਮੁੱਦਤਾਂ ਦੇ ਦਾਅਵੇ। ਐਸੋ ਸੰਸਾਰ ਪੇਖਣਾ, ਰਹਿਣ ਨਾ ਕੋ ਪਈ ਹੈ ਰੇ, ਸੂਧੇ ਸੂਧੇ ਰੇਗ ਚੱਲੋ। ਕਬੀਰ ਜੀ ਕਹਿੰਦੇ, ਸਿੱਧਾ ਸਿੱਧਾ ਹੋ ਕੇ ਗੁਰੂ ਦੇ ਦੁਆਰੇ ਵੱਲ ਤੁਰ ਪੈ। ਇਹ ਕਪਟ ਛੱਡ ਦੇ ਮਨ ਵਿੱਚੋਂ, ਬਲ ਛਲ ਛੱਡ ਦੇ। ਜੇ ਬਲ ਛਲ ਕਰਕੇ ਗੁਰੂ ਦੀ ਹਜ਼ੂਰੀ ਵਿੱਚ ਆਇਆ ਨਾ, ਮਾਫ ਕਰਨਾ ਪ੍ਰਾਪਤੀ ਨਹੀਂ ਹੈ। ਦਿਨ ਕੀ, ਹਫ਼ਤਾ ਕੀ, ਮਹੀਨਾ ਕੀ, ਜਨਮ ਕੀ, ਚਾਹੇ ਸੱਤ ਜਨਮ ਬੈਠੇ ਰਹੀਏ, ਜੇ ਮਨ ਚੋਂ ਛਲ ਕਪਟ ਬਲ ਨਾ ਕੱਢੇ। ਤੇ ਸਾਧ ਸੰਗਤ, ਕਬੀਰ ਜੀ ਕਹਿੰਦੇ, ਸਿੱਧਾ ਸਿੱਧਾ ਹੋ ਕੇ ਆ ਜਾ ਗੁਰੂ ਦੇ ਦੁਆਰੇ ਵੱਲ। ਸੂਧੇ ਸੂਧੇ ਰੇਗ ਚਲੋ ਤੁਮ, ਨਤੁਰਕ ਨਹੀਂ ਤਾਂ ਕੀ ਹੋਣਾ, ਕੁਧੱਕਾ ਦਵਈ ਹੈ ਰੇ। ਇੱਕ ਹੁੰਦਾ ਧੱਕਾ, ਇੱਕ ਹੁੰਦਾ ਕੁਧੱਕਾ। ਧੱਕਾ ਹੁੰਦਾ ਸਾਧ ਸੰਗਤ ਜੀ, ਜਿਹੜਾ ਆਪਾਂ ਨੂੰ ਪਤਾ ਲੱਗੇ ਤੋਂ ਵੱਜ ਜਾਵੇ, ਉਹ ਤੇ ਬੰਦਾ ਸੰਭਲ ਜਾਂਦਾ। ਇੱਕ ਕੁਧੱਕਾ ਹੁੰਦਾ ਜਿਹਨੂੰ ਬੇਭੁਲੇਖੇ ਮਾਰਿਆ ਜਾਂਦਾ। ਜੇ ਬੇਭੁਲੇਖੇ ਧੱਕਾ ਵੱਜੇ ਸਾਧ ਸੰਗਤ, ਫਿਰ ਸੰਭਲਣਾ ਔਖਾ ਹੋ ਜਾਂਦਾ। ਕਬੀਰ ਜੀ ਕਹਿੰਦੇ, ਭਾਈ, ਇਸੇ ਤਰ੍ਹਾਂ ਆ ਕੇ ਜਮ ਨੇ, ਕਾਲ ਨੇ ਇਹੋ ਜਿਹਾ ਧੱਕਾ ਮਾਰਨਾ, ਨਤੁਰਕ ਧੱਕਾ ਦਵਈ ਹੈ ਰੇ, ਬਾਰੇ ਬੂਢੇ ਤਰੁਣੇ ਭਈਆ। ਇੱਥੇ ਤਾਂ ਬਾਰੇ ਬਾਲਕ, ਬੂਢੇ ਬਜ਼ੁਰਗ, ਤਰੁਣੇ ਜਵਾਨ, ਸਭ ਹੂੰ ਜਮ ਲੈ ਜਈ ਹੈ ਰੇ। ਮਾਨਸ ਬਪੁਰਾ ਮੂਸਾ ਕੀਨੋ, ਮੀਚ ਬਲਈਆ ਖਈ ਹੈ ਰੇ। ਧਨਵੰਤ ਅਰ ਨਿਰਧਨ ਮਾਨਈ। ਕਹਿੰਦੇ ਉੱਥੇ ਕਨੌੜ ਹੋਊ ਕੋਈ ਵੀ ਵੱਡੇ ਛੋਟੇ ਦੀ? ਨਹੀਂ, ਵੱਡੇ ਛੋਟੇ ਦੀ ਕੋਈ ਕਨੌੜ। ਤੇ ਸਾਧ ਸੰਗਤ, ਧਨਵੰਤ ਅਰ ਨਿਰਧਨ ਮਾਨਈ, ਤਾ ਕੀ ਕਛੂ ਨ ਕਾਨੀ ਰੇ। ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਐਸੋ ਕਾਲ ਬਿਡਾਨੀ ਰੇ, ਐਸੋ ਕਾਲ ਬਿਡਾਨੀ ਰੇ।
ਬਿਡਾਨੀ ਰੇ। ਐਸੋ ਕਾਲ
ਬਿਡਾਨੀ ਰੇ, ਐਸੋ ਕਾਲ ਬਿਡਾਨੀ
ਐਸੋ ਕਾਲ ਬਿਡਾਨੀ ਰੇ, ਐਸੋ ਕਾਲ ਬਿਡਾਨੀ ਰੇ। ਕਾਲ ਬਿਡਾਨੀ ਰੇ, ਐਸੋ ਕਾਲ ਬਿਡਾਨੀ ਰੇ। ਕਾਲ ਬਿਡਾਨੀ ਰੇ, ਐਸੋ ਕਾਲ ਬਿਡਾਨੀ ਰੇ। ਕਾਲ ਬਿਡਾਨੀ ਰੇ, ਐਸੋ ਕਾਲ ਬਿਡਾਨੀ ਰੇ।
ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਬਿਡਾਨੀ ਰੇ। ਪਰਜਾ ਸਮ ਕਰ ਮਾਰੈ, ਐਸੋ ਕਾਲ ਬਿਡਾਨੀ ਰੇ।
ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਬਿਡਾਨੀ ਰੇ। ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਬਿਡਾਨੀ ਰੇ। ਪਰਜਾ ਸਮ ਕਰ ਮਾਰੈ, ਐਸੋ ਕਾਲ ਬਿਡਾਨੀ ਰੇ। ਓ ਪਰਜਾ ਸਮ ਕਰ ਮਾਰੈ, ਐਸੋ ਕਾਲ ਬਿਡਾਨੀ ਰੇ।
ਐਸੋ ਕਾਲ ਬਿਡਾਨੀ ਰੇ, ਐਸੋ ਕਾਲ ਬਿਡਾਨੀ ਰੇ।
ਐਸੋ ਕਾਲ ਬਿਡਾਨੀ ਰੇ, ਐਸੋ ਕਾਲ ਬਿਡਾਨੀ ਰੇ। ਕਾਲ ਬਿਡਾਨੀ ਰੇ, ਐਸੋ ਕਾਲ ਬਿਡਾਨੀ ਰੇ।
ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਬਿਡਾਨੀ ਰੇ। ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਬਿਡਾਨੀ ਰੇ।
ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਬਿਡਾਨੀ ਰੇ। ਪਰਜਾ ਸਮ ਕਰ ਮਾਰੈ, ਐਸੋ ਕਾਲ ਬਿਡਾਨੀ ਰੇ। ਪਰਜਾ ਸਮ ਕਰ ਮਾਰੈ, ਐਸੋ ਕਾਲ ਬਿਡਾਨੀ ਰੇ। ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਬਿਡਾਨੀ ਰੇ।
ਰਾਜਾ ਪਰਜਾ ਸਮ ਕਰ ਮਾਰੈ। ਓਨਾ ਹੀ ਦੁੱਖ ਰਾਜੇ ਨੂੰ ਹੋਣਾ, ਓਨਾ ਹੀ ਪਰਜਾ ਨੂੰ ਹੋਣਾ। ਉਹਦੇ ਕੋਲ ਕੋਈ ਕਨੌੜ ਨਹੀਂ। ਇਹ ਕਨੌੜਾਂ ਸਾਡੀਆਂ ਚੱਲ ਜਾਂਦੀਆਂ ਨੇ ਦੁਨੀਆ 'ਚ, ਪਰ ਰੱਬ ਕੋਲੇ ਨਹੀਂ, ਪਰਮੇਸ਼ਰ ਕੋਲੇ ਨਹੀਂ। ਨਾਮ ਜਪਣ ਕੋ ਜਿਹਬਾ ਦਿੱਤੀ, ਹਰ ਦਰਸ਼ਨ ਕੋ ਅੱਖੀ। ਅਸੀਂ ਸੋਚਦੇ ਹਾਂ ਜੀਭਾ ਜਿਹੜੀ ਹੈ ਪਰਮੇਸ਼ਰ ਨੇ ਸਵਾਦ ਚੱਖਣ ਲਈ ਲਾਈ ਹੈ। ਮਹਾਰਾਜ ਕਹਿੰਦੇ ਸਵਾਦ ਚੱਖਣੇ ਨੇ ਸੰਸਾਰ 'ਚ ਰਹਿ ਕੇ, ਪਰ ਅਸਲ ਵਿੱਚ ਇਹ ਜਿਹਬਾ ਨਾਮ ਜਪਣ ਲਈ ਲਾਈ ਹੈ। ਰੇ ਜਿਹਬਾ ਕਰੋ ਸਤਖੰਡ ਜਾਵਨਾ, ਉਚਰਸ ਸ੍ਰੀ ਗੋਬਿੰਦ।
ਜਿਹਬਾ ਜਪੈ ਨਾ ਨਾਮ ਤਿਲ ਤਿਲ ਕਰ ਕੱਟੀਐ, ਹਰ ਹਾਂ ਜਾ ਵਿਸਰੈ ਗੋਬਿੰਦ ਰਾਏ ਦਿਨੋਂ ਦਿਨ ਕੱਟੀਐ। ਨਾਮ ਜਪਣ ਕੋ ਜਿਹਬਾ ਦਿੱਤੀ। ਹਰ ਦਰਸ਼ਨ ਕੋ ਅੱਖੀਂ, ਅੱਖਾਂ ਕਾਹਦੇ ਲਈ ਦਿੱਤੀਆਂ? ਸੋਚਿਆ ਵੀ ਸੰਸਾਰ ਦੇਖਣ ਲਈ? ਮਹਾਰਾਜ ਕਹਿੰਦੇ ਦੇਖ ਲਿਆ ਕਰੀਂ ਸੰਸਾਰ ਨੂੰ ਵੀ, ਪਰ ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ। ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹੋ ਬਿਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਮਹਾਰਾਜ ਕਹਿੰਦੇ ਭਾਈ ਜਿਹੜੇ ਨੇਤਰ ਨੇ ਨਾ, ਉਹ ਸਾਨੂੰ ਪਰਮੇਸ਼ਰ ਨੇ ਆਪਣੇ ਦੀਦਾਰੇ ਕਰਨ ਵਾਸਤੇ ਦਿੱਤੇ। ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ। ਨਾਮ ਜਪਣ ਕੋ ਜਿਹਬਾ ਦਿੱਤੀ, ਹਰ ਦਰਸ਼ਨ ਕੋ ਅੱਖੀਂ, ਇੱਕ ਇੱਕ ਸਵਾਸ ਅਮੋਲਕ ਜਾਵੇ, ਹੱਥ ਨਾ ਆਵੇ ਲੱਖੀਂ। 24,000 ਰੋਜ਼ ਦਾ ਘਾਟਾ ਆਮਦਨ ਮੂਲ ਨਾ ਥੀਵੇ, ਜਿਸ ਬੰਦੇ ਨੂੰ ਇੰਨਾ ਘਾਟਾ ਸੋ ਬੰਦਾ ਕਿਵੇਂ ਜੀਵੇ। ਸਾਨੂੰ ਸੋ ਭਾਈ ਸਾਹਿਬ ਭਾਈ ਕਰਮ ਸਿੰਘ, ਜਿਨ੍ਹਾਂ ਦੀ ਅਰਦਾਸ ਵਿੱਚ, ਅੰਤਮ ਅਰਦਾਸ ਵਿੱਚ ਆਪ ਜੀ ਜੁੜੇ ਹੋਏ ਹੋ। ਵਿਸ਼ੇਸ਼ ਤੌਰ ਤੇ ਕੈਬਨਿਟ ਮੰਤਰੀ ਸਾਬਕਾ ਸਾਡੇ ਰੱਖੜਾ ਸਾਹਿਬ ਬਹੁਤ ਪਿਆਰ ਵਾਲੇ ਨੇ, ਉਹ ਵੀ ਪਹੁੰਚੇ ਨੇ। ਉਹਨਾਂ ਦੇ ਨਾਲ ਗੁਰੂ ਘਰ ਦੇ ਪ੍ਰਧਾਨ ਪਰਮਜੀਤ ਸਿੰਘ ਤੇ ਹੋਰ ਵੀ ਸਮੁੱਚੇ ਗੁਰਮੁਖ ਨੇ, ਜਿਨ੍ਹਾਂ ਨੇ ਇਨਵਾਈਟ ਕਰਕੇ ਸਾਰੀ ਸੰਗਤ ਨੂੰ ਸੱਦੇ ਦਿੱਤੇ ਨੇ। ਤੋ ਸਭ ਤੋਂ ਵੱਧ ਧੰਨਵਾਦ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੈ, ਜਿਨ੍ਹਾਂ ਨੇ ਖੁੱਲ੍ਹੇ ਦਰਸ਼ਨਦਾਰੇ ਦੇ ਕੇ ਨਿਹਾਲ ਕੀਤਾ ਹੈ। ਨਗਰ ਨੂੰ ਬਹੁਤ ਮੁਬਾਰਕ ਹੈ। ਮੈਂ ਪਹਿਲੀ ਵਾਰੀ ਇਸ ਦਰਬਾਰ ਦੇ ਵਿੱਚ ਦਰਸ਼ਨ ਕੀਤੇ ਨੇ ਕਈ ਸਾਲਾਂ ਤੋਂ। ਸੋ ਬਹੁਤ ਹੀ ਸੁੰਦਰ ਬਣਿਆ ਹੋਇਆ ਹੈ। ਸੋ ਹੁਣ ਸਾਂਭ ਸੰਭਾਲ ਦੀ ਲੋੜ ਹੈ। ਸੋ ਮਹਾਰਾਜ ਕਿਰਪਾ ਕਰਨ, ਕਿਉਂਕਿ ਸੰਗਤ ਬਹੁਤ ਪਿਆਰ ਵਾਲੀ ਹੈ। ਇਸ ਨਗਰ ਵਿੱਚ ਬਹੁਤ ਸੰਗਤ ਪਿਆਰ ਵਾਲੀ ਹੈ। ਸੋ ਪਿਆਰ ਦੇ ਦੁਆਰਾ ਹੀ ਇਹ ਜਿਹੜਾ ਸਿਸਟਮ ਹੈ ਉਹ ਬਣ ਸਕਦਾ ਹੁੰਦਾ ਹੈ। ਬਹੁਤ ਹੀ ਸੁੰਦਰ ਸਥਾਨ ਬਣ ਗਿਆ। ਮਹਾਰਾਜ ਜੀ ਦੀ ਮਿਹਰ ਕਿਰਪਾ ਹੋਈ ਹੈ। ਆਓ ਅਸੀਂ ਇਹਨਾਂ ਦੇ ਪਰਿਵਾਰ ਦੇ ਸੱਦੇ ਤੇ ਦੁੱਖ ਮਨਾਉਣ ਵਾਸਤੇ, ਹਾਜ਼ਰੀ ਲਵਾਉਣ ਵਾਸਤੇ ਆਏ ਸੀ। ਸੋ ਇੱਥੇ ਹੀ ਮੈਂ ਸਮਾਪਤੀ ਕਰੂੰ। ਜੋ ਰਹਿੰਦੀ ਵਿਚਾਰ ਹੈ 2-4 ਮਿੰਟ ਦੀ, ਉਹ ਭਾਈ ਚਰਨਜੀਤ ਸਿੰਘ ਜੋ ਕਿ ਹੋਣਹਾਰ ਨੇ, ਨਵੇਂ ਤੁਹਾਡੇ ਨਗਰ ਦੇ ਕੀਰਤਨੀਏ ਨੇ, ਕਿਉਂਕਿ ਇਹਨਾਂ ਨੂੰ ਉਤਸ਼ਾਹ ਦਿਆ ਕਰੋ ਮਾੜਾ ਮੋਟਾ, ਤੇ ਉਹਦੇ ਨਾਲ ਬੱਚਾ ਹੋਰ ਵੀ ਉਤਸ਼ਾਹਤ ਹੋ ਕੇ ਵਧੀਆ ਮਤਲਬ ਕਰਨ ਦੀ ਕੋਸ਼ਿਸ਼ ਕਰਦਾ। ਜਦੋਂ ਆਪਾਂ ਕਿਸੇ ਨੂੰ ਸਪੋਰਟ ਦੇਵਾਂਗੇ, ਲੱਤਾਂ ਖਿੱਚਣ ਦੀ ਜਗ੍ਹਾ ਥੋੜ੍ਹੀ ਜਿਹੀ ਸਪੋਰਟ ਦੇ ਦਾਂਗੇ ਤਾਂ ਬੱਚੇ ਦਾ ਕੁਛ ਬਣ ਸਕਦਾ ਹੁੰਦਾ। ਕੋਈ ਵੀ ਹੈ, ਹਰ ਇੱਕ ਦੀ ਦਿਓ, ਇੱਕ ਦੀ ਨਹੀਂ ਮੈਂ ਕਹਿੰਦਾ, ਸਾਰਿਆਂ ਦੀ ਸਪੋਰਟ ਕਰਿਆ ਕਰੋ। ਆਓ ਸਾਰੀਆਂ ਸੰਗਤਾਂ 2 ਮਿੰਟ ਲਈ ਇਹਨਾਂ ਤੋਂ ਵਿਚਾਰ, ਫਿਰ ਅੱਗੇ ਭਾਈ ਸਮਾਪਤੀ ਹੋਊਗੀ। ਹੋਈਆਂ ਭੁੱਲਾਂ ਤੇ ਖਿਮਾ, ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।